ਆਂਡਿਆਂ ਦੇ ਵਿੱਚ ਦੇਖ ਲਓ, ਆ ਤੁਸੀਂ ਦੇਖੋ, ਇਹਦੇ ਵਿੱਚ ਨਾ ਇਹ ਆਂਡੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗੀ ਕਲੋਜ਼ ਤੋਂ ਦਿਖਾਇਆ ਜਾਵੇ। ਇਹ ਬਿਜਲੀ ਤੋਂ ਤਿਆਰ ਹੁੰਦੇ ਨੇ। ਓਕੇ।
ਜਿੰਨੇ ਬੜੇ ਬੜੇ ਪੋਲਟਰੀ ਫਾਰਮ ਨੇ, ਜਿ- ਜਿਨ੍ਹਾਂ ਵਿੱਚ ਮੁਰਗੀਆਂ, ਆਪਾਂ ਪੋਲਟਰੀ ਫਾਰਮ 'ਚ ਮੁਰਗੀਆਂ ਦੇਖਦੇ ਹਾਂ, ਉਹ ਸਾਰੇ ਬੜੀਆਂ ਹੈਚਰੀਆਂ ਵਿੱਚ ਤਿਆਰ ਹੁੰਦੇ ਨੇ।
ਹੂੰ ਜੀ। ਓਕੇ।
ਇਹ ਸਮਾਲ ਹੈਚਰੀ ਹੈ, ਇਹਨੂੰ ਇਨਕਿਊਬੇਟਰ ਕਹਿੰਦੇ ਨੇ।
ਹੂੰ
ਮੁਰਗੀਆਂ ਥੱਲੇ ਰੱਖ ਕੇ ਬੱਚੇ ਕਢਾਉਂਦੇ ਆ ਤਾਂ ਉਹ ਮੁਰਗੀ ਇੱਕੀ ਦਿਨ ਲੈਂਦੀ ਆ।
ਹੂੰ ਹੂੰ ਓਕੇ।
ਇੱਕੀ ਦਿਨ ਦੇ ਵਿੱਚ ਬੜਾ ਖਤਰਾ ਰਹਿੰਦਾ ਕਿ ਬਿੱਲੀ ਪੈ ਜਾਂਦੀ ਹੈ, ਕੁੱਤਾ ਪੈ ਜਾਂਦਾ ਤੇ ਆਂਡਿਆਂ ਨੂੰ, ਇੱਥੋਂ ਤੱਕ ਕਰਕੇ ਸੱਪ ਵੀ ਆਂਡਿਆਂ ਨੂੰ ਖਾ ਜਾਂਦਾ ਚੋਰੀ ਵੜ ਕੇ।
ਹੂੰ ਓਕੇ। ਹੂੰ
ਇਹ ਇੱਕ ਸਮਾਲ ਹੈਚਰੀ ਹੈ ਜਿਹਦੇ ਵਿੱਚ ਚਾਲੀ ਆਂਡੇ ਰੱਖੇ ਜਾਂਦੇ ਨੇ ਔਰ ਆਟੋਮੈਟਿਕ ਮਸ਼ੀਨ ਹੈ।
ਹੂੰ ਹੂੰ
ਇਹ 'ਚ ਪੱਖਾ ਵੀ ਲੱਗਿਆ ਹੋਇਆ ਹੈ, ਇਹ 'ਚ ਪਾਣੀ ਵੀ ਰੱਖਿਆ ਹੋਇਆ ਹੈ।
ਓਕੇ। ਹੂੰ
ਇਹਦੇ ਵਿੱਚ ਇੱਕ ਮਸ਼ੀਨ ਹੈ ਰੋਟੇਟਰ, ਜਿਹੜੀ ਇਹਨੂੰ ਚੌਵੀ ਘੰਟੇ ਬਾਅਦ 'ਚ ਆਂਡਿਆਂ ਨੂੰ ਗੇੜਾ ਦਿੰਦੀ ਹੈ ਔਰ ਬੱਲਬ ਲੱਗੇ ਹੋਏ ਨੇ, ਇਹ ਟੈਂਪਰੇਚਰ ਸੈਂਤੀ ਪੁਆਇੰਟ ਚਾਰ ਟੈਂਪਰੇਚਰ ਮੇਨਟੇਨ ਕਰਦੇ ਨੇ।
ਜੀ।
ਇਹ ਦੋ ਬੱਚੇ ਮੈਂ ਤੁਹਾਨੂੰ ਦਿਖਾ ਰਿਹਾ, ਇਸੇ ਮਸ਼ੀਨ ਦੇ ਦੁਆਰਾ ਚਾਲੀ ਆਂਡਿਆਂ ਦੇ ਵਿੱਚੋਂ ਹੋਰ ਵੀ ਬੱਚੇ ਸੀਗੇ, ਉਹ ਅਸੀਂ ਹੋਰ ਪਾਸੇ ਸ਼ਿਫਟ ਕਰ ਦਿੱਤੇ ਨੇ। ਇਹ ਬੱਚੇ ਨੇ ਇਸ ਮਸ਼ੀਨ ਦੇ ਵਿੱਚੋਂ ਹੀ ਨਿਕਲੇ ਹੋਏ ਬੱਚੇ ਨੇ ਤੇ ਮੈਂ ਸਪੈਸ਼ਲੀ ਦੋ ਬੱਚੇ ਇੱਥੇ ਅਲੱਗ ਪਾਲੇ ਹੈ, ਵੈਰਾਈਟੀ ਅਲੱਗ ਹੈ। ਹੁਣ ਕੀ ਹੈ, ਹੁਣ ਡੰਗਰਾਂ ਨੂੰ ਅਸੀਂ ਕੈਦ ਕਰਿਆ ਹੋਇਆ, ਮੁਰਗੀਆਂ ਨੂੰ ਅਸੀਂ ਕੈਦ ਕਰਿਆ ਹੋਇਆ।
ਹੂੰ
ਜਿਹੜਾ ਅਸੀਂ ਇਹ ਭੋਜਨ ਖਾਂਦੇ ਹਾਂ, ਦੁੱਧ ਪੀਂਦੇ ਹਾਂ ਗਾਵਾਂ ਦਾ, ਜਿਹੜਾ ਜਿਹਨੂੰ ਕੈਦ ਕਰਿਆ ਹੋਇਆ, ਉਹ ਦੁੱਧ ਪਿਓਰ ਨਹੀਂ ਹੈ।
ਹੂੰ ਹੂੰ ਬਿਲਕੁਲ ਜੀ।
ਤੇ ਮੇਰੇ ਜਿਹੜੇ ਗਾਈਆਂ ਨੇ, ਇਹ ਘੁੰਮ ਇੱਕ ਵਿੱਘਾ ਕਿੱਲਾ ਜਗ੍ਹਾ, ਇਹਦੇ ਵਿੱਚ ਘੁੰਮਦੀਆਂ ਨੇ, ਮਰਜ਼ੀ ਨਾਲ ਖਾਂਦੀਆਂ ਨੇ।
ਹੂੰ ਹੂੰ
ਮੈਂ ਇਹਨਾਂ ਨੂੰ ਕਦੇ ਰੱਸਾ ਨਹੀਂ ਪਾਉਂਦਾ।
ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਦਰਸ਼ਕੋ, ਤੁਹਾਡੇ ਲਈ ਬਹੁਤ ਸਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ, ਪਰ ਇੱਕ ਵੱਖਰੀ ਜੀ ਵੀਡੀਓ ਲੈ ਕੇ ਆਏ ਆ। ਤੁਹਾਨੂੰ ਦੱਸ ਦਈਏ ਕਿ ਸਾਇੰਸ ਆ ਜਿਹੜਾ ਦਿਨੋਂ ਦਿਨ ਤਰੱਕੀ ਕਰ ਰਿਹਾ। ਆਪ ਸਭ ਨੂੰ ਪਤਾ ਹੀ ਆ ਕਿ ਜਿਹੜਾ ਸਾਇੰਸ ਆ ਅੱਜਕੱਲ ਬਹੁਤ ਜ਼ਿਆਦਾ ਤਰੱਕੀ ਕਰ ਰਿਹਾ ਹੈਗਾ। ਤੇ ਜਿੱਦਾਂ ਦੇਖਿਆ ਜਾਵੇ ਕਿ ਮਾਂ ਤੋਂ ਬਿਨਾਂ ਬੱਚਾ ਜਨਮ ਲੈ ਸਕਦਾ, ਉਸੇ ਤਰ੍ਹਾਂ ਹੀ ਪਸ਼ੂ ਪੰਛੀਆਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਵੀ ਜਿਹੜੇ ਬੱਚੇ ਨੇ ਉਹ ਮਾਂ ਤੋਂ ਬਿਨਾਂ ਪੈਦਾ ਹੁੰਦੇ ਨੇ। ਤੇ ਅੱਜ ਆਪਾਂ samrala ਡਾਕਟਰ ਸੋਹਣ ਲਾਲ ਬਲੱਗਣ ਜੀ ਦੀ ਕੋਠੀ ਦੇ ਵਿੱਚ ਮੌਜੂਦ ਆ। ਇੱਥੇ ਜਿਹੜੇ ਤੁਹਾਨੂੰ ਦਿਖਾਇਆ ਜਾਊਗਾ, ਤੁਸੀਂ ਮੇਰੇ ਕੋਲ ਨਾ ਇੱਕ ਇਹ ਬਕਸਾ ਦੇਖ ਰਹੇ ਹੋ, ਲਾਈਵ ਦਿਖਾਉਂਗੀ। ਇਹ ਜਿਹੜਾ ਬਕਸਾ ਨਾ, ਇਹਦੇ ਵਿੱਚ ਆਂਡੇ ਨੇ। ਆਂਡਿਆਂ ਦੇ ਵਿੱਚ ਦੇਖ ਲਓ, ਆ ਤੁਸੀਂ ਦੇਖੋ, ਇਹਦੇ ਵਿੱਚ ਨਾ ਇਹ ਆਂਡੇ ਨੇ। ਮੈਂ ਕੈਮਰਾਮੈਨ ਨੂੰ ਕਹੂੰਗੀ ਕਲੋਜ਼ ਤੋਂ ਦਿਖਾਇਆ ਜਾਵੇ। ਇਹ ਬਿਜਲੀ ਤੋਂ ਤਿਆਰ ਹੁੰਦੇ ਨੇ। ਇਹ ਆਂਡਿਆਂ ਦੇ ਵਿੱਚ ਬੱਚੇ ਨੇ ਤੇ ਬੱਚੇ ਤਿਆਰ ਹੋ ਕੇ ਤੁਹਾਨੂੰ ਦਿਖਾਵਾਂਗੇ ਕਿ ਛੋਟੇ ਛੋਟੇ ਜਿਹੜੇ ਬੱਚੇ ਨੇ ਉਹ ਵੀ ਆਹ ਦੇਖੋ ਤੁਸੀਂ ਇੱਧਰ ਬਾਕਸ ਦੇ ਵਿੱਚ ਪਏ ਨੇ। ਇਹ ਜਦੋਂ ਬੱਚੇ ਨੇ ਜਿਹੜੇ ਵੱਡੀਆਂ ਮੁਰਗੀਆਂ ਬਣ ਮੁਰਗੇ ਬਣਦੇ ਨੇ, ਤੇ ਤੁਹਾਨੂੰ ਇਹ ਵੱਡੇ ਮੁਰਗੇ ਵੀ ਦਿਖਾਵਾਂਗੇ। ਆਪਾਂ ਪੂਰੀ ਗੱਲਬਾਤ ਕਰਾਂਗੇ ਕਿ ਇਹ ਕਿਵੇਂ ਬਣਾਏ ਜਾਂਦੇ ਨੇ, ਇਹਨਾਂ ਨੂੰ ਕਿੰਨੀ ਕੁ ਬਿਜਲੀ ਦੀ ਜ਼ਰੂਰਤ ਪੈਂਦੀ ਆ, ਕੀ ਕੀ ਕਰਨਾ ਪੈਂਦਾ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ ਕਿ ਇਹ ਉਸ ਤੋਂ ਬਾਅਦ ਪਾਲੇ ਕਿੱਦਾਂ ਜਾਂਦੇ ਨੇ, ਕਿਉਂਕਿ ਪਾਲਣ ਵਾਸਤੇ ਵੀ ਉਹਨਾਂ ਨੂੰ ਕੁਛ ਨਾ ਕੁਛ ਤਾਂ ਖਿਲਾਉਣਾ ਪਿਲਾਉਣਾ ਪੈਂਦਾ ਹੀ ਆ। ਆਪਾਂ ਉਹ ਵੀ ਗੱਲਬਾਤ ਕਰਾਂਗੇ। ਆਪਾਂ ਡਾਕਟਰ ਸੋਹਣ ਲਾਲ ਬਲੱਗਣ ਜੀ ਦੇ ਨਾਲ ਇਹ ਪੂਰੀ ਗੱਲਬਾਤ ਕਰਾਂਗੇ ਕਿ ਇਹਨਾਂ ਨੂੰ ਕਿੰਨੀ ਕੁ ਬਿਜਲੀ ਦੀ ਜ਼ਰੂਰਤ ਹੁੰਦੀ ਹੈ, ਕਿਵੇਂ ਤਿਆਰ ਹੁੰਦੇ ਨੇ, ਸਾਰੀ ਗੱਲਬਾਤ ਕਰਾਂਗੇ। ਜੁੜੇ ਰਹੋ ਚੈਨਲ ਦੇ ਨਾਲ। ਮੇਰੇ ਨਾਲ ਮੌਜੂਦ ਨੇ ਡਾਕਟਰ ਸੋਹਣ ਲਾਲ ਬਲੱਗਣ ਜੀ, ਜਿਨ੍ਹਾਂ ਦੀ ਕੋਠੀ ਦੇ ਵਿੱਚ ਅੱਜ ਆਪਾਂ ਮੌਜੂਦ ਆ। ਉਹਨਾਂ ਦੇ ਪੂਰੀ ਜਾਣਕਾਰੀ ਲਵਾਂਗੇ ਉਹਨਾਂ ਤੋਂ ਕਿ ਇਹ ਕਿੰਨੇ ਕੁ ਦਿਨਾਂ ਦੇ ਵਿੱਚ ਪਲ ਜਾਂਦੇ ਨੇ, ਕੀ ਕੀ ਇਹਨਾਂ ਨੂੰ ਇਹਨਾਂ ਲਈ ਕਰਨਾ ਪੈਂਦਾ। ਆਪਾਂ ਪੂਰੀ ਗੱਲਬਾਤ ਉਹਨਾਂ ਤੋਂ ਜਾਣਾਂਗੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਸਰ, ਮੈਨੂੰ ਇਹ ਬਹੁਤ ਵਧੀਆ ਲੱਗਿਆ ਕਿ ਮਾਂ ਤੋਂ ਬਿਨਾਂ ਬੱਚਾ ਪੈਦਾ ਹੋ ਰਿਹਾ, ਤੇ ਇਹਦੇ ਬਾਰੇ ਪੂਰੀ ਜਾਣਕਾਰੀ ਜ਼ਰੂਰ ਦਿਓ ਜੀ।
ਇਹ ਗੱਲ ਪਤਾ ਕੀ ਹੈ ਪੁੱਤਰ, ਜਦੋਂ ਇਹ ਆਮ ਤੌਰ ਤੇ ਇਹਨੂੰ ਹੈਚਰੀ ਕਹਿੰਦੇ ਨੇ, ਜਿੰਨੇ ਬੜੇ ਬੜੇ ਪੋਲਟਰੀ ਫਾਰਮ ਨੇ, ਜਿ- ਜਿਨ੍ਹਾਂ ਵਿੱਚ ਮੁਰਗੀਆਂ ਆਪਾਂ ਪੋਲਟਰੀ ਫਾਰਮ ਵਿੱਚ ਮੁਰਗੀਆਂ ਦੇਖਦੇ ਹਾਂ, ਉਹ ਸਾਰੇ ਬੜੀਆਂ ਹੈਚਰੀਆਂ ਵਿੱਚ ਤਿਆਰ ਹੁੰਦੇ ਨੇ।
ਹਾਂਜੀ। ਓਕੇ। ਹੂੰ ਜੀ। ਓਕੇ।
ਇਹ ਸਮਾਲ ਹੈਚਰੀ ਹੈ, ਇਹਨੂੰ ਇਨਕਿਊਬੇਟਰ ਕਹਿੰਦੇ ਨੇ।
ਹੂੰ ਓਕੇ।
ਇਹਦੇ ਵਿੱਚ ਅਸੀਂ ਆਂਡੇ ਰੱਖਦੇ ਹਾਂ ਇੱਕੀ ਦਿਨ ਵਾਸਤੇ।
ਹੂੰ ਅੱਛਾ ਜੀ।
ਇੱਕੀ ਦਿਨ ਦੇ ਬਾਅਦ ਚ ਇਹਦੇ ਵਿੱਚੋਂ ਇਹ ਮਸ਼ੀਨ ਹੈ, ਇਹਦੇ ਵਿੱਚ ਸਾਰਾ ਕੁਝ ਆਟੋਮੈਟਿਕ ਟੈਂਪਰੇਚਰ ਮੇਨਟੇਨ ਕਰਦੀ ਹੈ, ਆਟੋਮੈਟਿਕ ਮੋਇਸਚਰ ਮੇਨਟੇਨ ਕਰਦੀ ਹੈ।
ਹੂੰ
ਇਹਦੇ ਵਿੱਚ ਇੱਕ ਰੋਟੇਟਰ ਲੱਗਿਆ ਹੋਇਆ ਹੈ ਜਿਹੜਾ ਕਿ ਆਂਡਿਆਂ ਨੂੰ ਹਰ ਚੌਵੀ ਘੰਟੇ ਬਾਅਦ ਰੋਟੇਟ ਕਰਦਾ।
ਹੂੰ ਓਕੇ।
ਇਹ ਜਿਹੜੀ ਮਸ਼ੀਨ ਹੈ, ਇਹਨੂੰ ਕਹਿੰਦੇ ਇਨਕਿਊਬੇਟਰ। ਇਹ ਕਿਸਮ ਦੀ ਸਮਾਲ ਹੈਚਰੀ ਹੈ ਜਿਹੜਾ ਕਿ ਹਰ ਬੰਦਾ ਇਸ ਨੂੰ ਘਰ ਦੇ ਵਿੱਚ ਰੱਖ ਸਕਦਾ, ਕਿਉਂਕਿ ਜੇ ਅਸੀਂ ਆਂਡੇ ਮੁਰਗੀਆਂ ਥੱਲੇ ਰੱਖ ਕੇ ਬੱਚੇ ਕਢਾਉਂਦੇ ਆ ਤਾਂ ਉਹ ਮੁਰਗੀ ਇੱਕੀ ਦਿਨ ਲੈਂਦੀ ਹੈ।
ਓਕੇ ਜੀ। ਹੂੰ ਠੀਕ ਹੈ ਜੀ। ਹੂੰ ਹੂੰ ਓਕੇ।
ਇੱਕੀ ਦਿਨ ਦੇ ਵਿੱਚ ਬੜਾ ਖਤਰਾ ਰਹਿੰਦਾ ਕਿ ਬਿੱਲੀ ਪੈ ਜਾਂਦੀ ਹੈ, ਕੁੱਤਾ ਪੈ ਜਾਂਦਾ ਤੇ ਆਂਡਿਆਂ ਨੂੰ ਇੱਥੋਂ ਤੱਕ ਕਰਕੇ ਸੱਪ ਵੀ ਆਂਡਿਆਂ ਨੂੰ ਖਾ ਜਾਂਦਾ ਚੋਰੀ ਵੜ ਕੇ।
ਹੂੰ ਓਕੇ। ਹੂੰ
ਇਹ ਇੱਕ ਸਮਾਲ ਹੈਚਰੀ ਹੈ ਜਿਹਦੇ ਵਿੱਚ ਚਾਲੀ ਆਂਡੇ ਰੱਖੇ ਜਾਂਦੇ ਨੇ ਔਰ ਆਟੋਮੈਟਿਕ ਮਸ਼ੀਨ ਹੈ।
ਹੂੰ ਹੂੰ
ਇਹ 'ਚ ਪੱਖਾ ਵੀ ਲੱਗਿਆ ਹੋਇਆ ਹੈ, ਇਹ 'ਚ ਪਾਣੀ ਵੀ ਰੱਖਿਆ ਹੋਇਆ ਹੈ।
ਓਕੇ। ਹੂੰ
ਇਹਦੇ ਵਿੱਚ ਇੱਕ ਮਸ਼ੀਨ ਹੈ ਰੋਟੇਟਰ, ਜਿਹੜੀ ਇਹਨੂੰ ਚੌਵੀ ਘੰਟੇ ਬਾਅਦ 'ਚ ਆਂਡਿਆਂ ਨੂੰ ਗੇੜਾ ਦਿੰਦੀ ਹੈ ਔਰ ਬੱਲਬ ਲੱਗੇ ਹੋਏ ਨੇ, ਇਹ ਟੈਂਪਰੇਚਰ ਸੈਂਤੀ ਪੁਆਇੰਟ ਚਾਰ ਟੈਂਪਰੇਚਰ ਮੇਨਟੇਨ ਕਰਦੇ ਨੇ।
ਜੀ। ਓਕੇ।
ਇਹ ਇੱਕੀ ਸਤਾਰਾਂ ਦਿਨ ਦੇ ਬਾਅਦ 'ਚ ਅਸੀਂ ਇਹਦਾ ਰੋਟੇਟਰ ਜਿਹੜਾ ਰੋਟੇਟਰ ਹੈ ਉਹ ਬੰਦ ਕਰ ਦੇਣਾ।
ਹੂੰ
ਸਤਾਰਾਂ ਦਿਨ ਦੇ ਵਿੱਚ ਬਾਅਦ 'ਚ ਆਂਡੇ ਦੇ ਵਿੱਚ ਬੱਚਾ ਤਿਆਰ ਹੋ ਜਾਂਦਾ ਤੇ ਉਹ ਜਿਹੜਾ ਮਸ਼ੀਨ ਹੈ ਇੱਕੀ ਦਿਨ ਦੇ ਅੰਦਰ ਅੰਦਰ, ਸਤਾਰਾਂ ਤੋਂ ਲੈ ਕੇ ਇੱਕੀ ਦਿਨ ਦੇ ਅੰਦਰ ਆਂਡਾ ਵਿੱਚੋਂ ਬੱਚਾ ਹੈਚ ਹੋ ਕੇ ਬਾਹਰ ਆ ਜਾਂਦਾ ਹੈ।
ਜੀ।
ਉਸ ਅਸੀਂ ਉਸ
ਅੱਛਾ ਸਰ, ਜਦੋਂ ਬ- ਬੱਚਾ ਬਾਹਰ ਆ ਜਾਂਦਾ ਫਿਰ ਉਹਨੂੰ ਪਾਲਣ ਦੇ ਵਿੱਚ ਥੋੜੀ ਮੁਸ਼ਕਲ ਵੀ ਹੁੰਦੀ, ਕੋਈ ਛੋਟਾ ਹੁੰਦਾ।
ਉਹ ਜਿਹੜਾ ਜਦੋਂ ਅਸੀਂ ਇਹਨੂੰ ਅਸੀਂ ਇਹਨੂੰ ਹਰ ਰੋਜ਼ ਖੋਲ੍ਹ ਕੇ ਚੈੱਕ ਕਰਦੇ ਹਾਂ, ਪਾਣੀ ਚੈੱਕ ਕਰਦੇ ਹਾਂ।
ਹੂੰ ਹੂੰ
ਜਦ ਬੱਚਾ ਇੱਕੀ ਇੱਕੀਵੇਂ ਦਿਨ ਤੋਂ ਇੱਕੀ ਦਿਨ ਤੋਂ ਪਹਿਲਾਂ ਪਹਿਲਾਂ ਬੱਚਾ ਤਿਆਰ ਹੋ ਜਾਂਦਾ ਤੇ ਆਂਡਾ ਆਪਣੇ ਆਪ ਫੁੱਟ ਜਾਂਦਾ ਤੇ ਉਹ ਆਂਡੇ ਨੂੰ ਚੱਕ ਕੇ ਅਸੀਂ, ਮੈਂ ਤੁਹਾਨੂੰ ਦਿਖਾਉਣਾ, ਇੱਕ ਸਮਾਲ ਇਨਕਿਊਬੇਟਰ ਹੈ ਜਿਹੜਾ ਇਹਨੂੰ ਪਾਲਣ ਵਾਸਤੇ ਆਹ ਰੱਖਿਆ ਹੋਇਆ ਮੇਰਾ, ਇਹਦੇ ਵਿੱਚ ਅਸੀਂ ਬੱਚਿਆਂ ਨੂੰ ਸ਼ਿਫਟ ਕਰ ਦਿੰਦੇ ਹਾਂ।
ਜੀ। ਹੂੰ ਜੀ।
ਇਹਦੇ ਵਿੱਚ ਇਹਨਾਂ ਦਾ ਭੋਜਨ ਵੀ ਰੱਖਿਆ ਹੋਇਆ। ਇਹ ਬੱਚੇ ਨੇ, ਇਹ ਦੋ ਬੱਚੇ ਮੈਂ ਤੁਹਾਨੂੰ ਦਿਖਾ ਰਿਹਾ। ਇਸੇ ਮਸ਼ੀਨ ਦੇ ਦੁਆਰਾ ਚਾਲੀ ਆਂਡਿਆਂ ਦੇ ਵਿੱਚੋਂ ਹੋਰ ਵੀ ਬੱਚੇ ਸੀਗੇ, ਉਹ ਅਸੀਂ ਹੋਰ ਪਾਸੇ ਸ਼ਿਫਟ ਕਰ ਦਿੱਤੇ ਨੇ। ਇਹ ਬੱਚੇ ਨੇ ਇਸ ਮਸ਼ੀਨ ਦੇ ਵਿੱਚੋਂ ਹੀ ਨਿਕਲੇ ਹੋਏ ਬੱਚੇ ਨੇ ਤੇ ਮੈਂ ਸਪੈਸ਼ਲੀ ਦੋ ਬੱਚੇ ਇੱਥੇ ਅਲੱਗ ਪਾਲੇ ਆ। ਵੈਰਾਈਟੀ ਅਲੱਗ ਹੈ।
ਓਕੇ।
ਇਹਦੇ ਵਿੱਚ ਸਾਰੀਆਂ ਵੈਰਾਈਟੀਆਂ ਦੇ ਬਿਲਕੁਲ ਦੇਸੀ ਪਿਓਰ ਨਸਲ ਹੈ। ਬੱਚੇ ਮੁਰਗੀਆਂ ਨੇ ਆਪਣੇ ਆਪ ਬਾਹਰੋਂ ਜੀ ਜੰਤ ਖਾ ਕੇ ਬੱਚਾ ਦਿੰਦੀ, ਆਂਡਾ ਦਿੰਦੀਆਂ ਨੇ। ਉਹ ਆਂਡਿਆਂ ਨੂੰ ਮੈਂ ਹੈਚਰੀ ਰਾਹੀਂ ਤੇ ਮੁਰਗੀ ਫਾਰਮ ਤਿਆਰ ਕੀਤਾ ਹੋਇਆ। ਮੈਂ ਤੁਹਾਨੂੰ ਬਾਹਰ ਦਿਖਾਉਣਾ ਆਪਣੀਆਂ ਮੁਰਗੀਆਂ ਜਿਹੜੀਆਂ ਦੇਸੀ ਪਿਓਰ ਦੇਸੀ ਨਸਲ ਦੀਆਂ ਮੁਰਗੀਆਂ ਨੇ।
ਅੱਛਾ ਸਰ, ਇਹ ਕਿੰਨਾ ਕੁ ਸਮਾਂ ਲੱਗ ਜਾਂਦਾ ਇਹਨੂੰ ਪਲਣ ਦੇ ਵਿੱਚ?
ਇਹਨੂੰ ਬੇਟੇ ਛੇ ਮਹੀਨੇ 'ਚ ਇਹ ਆਂਡਾ ਦੇਣ ਲੱਗ ਜਾਂਦੀ ਹੈ ਦੇਸੀ ਮੁਰਗੀ।
ਓਕੇ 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 ਦਰਸ਼ਕੋ, ਇਹਨਾਂ ਦਾ ਮੁਰਗੀ ਫਾਰਮ ਵੀ ਆ, ਆਪਾਂ ਬਾਹਰ ਜਾ ਕੇ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਪੂਰੀ ਵੀਡੀਓ ਦੇਖਿਓ, ਵੀਡੀਓ ਨੂੰ ਸਕਿਪ ਵੀ ਨਾ ਕਰਿਓ ਤੇ ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੀ ਆਇਓ, ਕਮੈਂਟ ਵੀ ਜ਼ਰੂਰ ਕਰੀ ਆਇਓ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਤੁਹਾਨੂੰ ਪਹਿਲਾਂ ਕੋਠੀ ਦੇ ਵਿੱਚ ਦੱਸਿਆ ਸੀਗਾ ਕਿ ਇਹਨਾਂ ਦਾ ਇੱਕ ਮੁਰਗੀ ਫਾਰਮ ਵੀ ਆ, ਇਕੱਲੀ ਮਸ਼ੀਨ ਨਹੀਂ ਜਿਹੜੀ ਆਂਡੇ ਤਿਆਰ ਕਰਦੀ ਆ, ਮੁਰਗੀ ਫਾਰਮ ਵੀ ਆ। ਆਪਾਂ ਉੱਧਰ ਆਏ ਹੋਏ ਆ, ਸਰ ਦੇ ਨਾਲ ਗੱਲਬਾਤ ਕਰਦੇ ਆ। ਸਰ, ਇਹ ਇੰਨੀਆਂ ਮੁਰਗੀਆਂ ਜਿਹੜੀਆਂ ਇੱਥੇ ਤੁਸੀਂ ਪਾਲਦੇ ਹੋ, ਇਹਨਾਂ ਨੂੰ ਦੇਖ ਰੇਖ ਤੁਸੀਂ ਕਰਦੇ ਹੋ ਜੀ?
ਹਾਂਜੀ, ਮੈਂ ਮਾਰਨਿੰਗ ਤੇ ਸ਼ਾਮ ਨੂੰ ਇਹਨਾਂ ਦੋ ਟਾਈਮ ਗੇੜਾ ਮਾਰਦਾ।
ਜੀ।
ਇਹ ਜਿਹੜੇ ਆਂਡੇ ਨੇ ਇਹਨਾਂ ਦੇ ਪਿਓਰ ਦੇਸੀ ਨੇ, ਇਹ ਬਾਈ ਪ੍ਰੋਡਕਟ ਆਂਡੇ ਨੇ।
ਹੂੰ।
ਅਸੀਂ ਨਾ ਇਹਨਾਂ ਨੂੰ ਕੋਈ ਫੀਡ ਪਾਉਂਦੇ ਆ, ਨਾ ਕੋਈ ਚਾਰਾ ਪਾਉਂਦੇ ਆ, ਨਾ ਕੁਝ।
ਓਕੇ।
ਇਹ ਨੈਚੁਰਲੀ ਇੱਥੇ ਇੱਕ ਏਕੜ ਜਗ੍ਹਾ, ਉਹਦੇ ਵਿੱਚ ਮੇਰੇ ਗਾਵਾਂ ਰੱਖੀਆਂ ਨੇ ਵੀਹ ਪੱਚੀ ਗਾਵਾਂ ਦਾ ਗੋਹੇ ਦੇ ਵਿੱਚੋਂ ਜੀ ਜੰਤ ਖਾਂਦੀਆਂ ਨੇ ਔਰ ਆਂਡੇ ਸ਼ਾਮ ਨੂੰ ਵੀਹ ਪੱਚੀ ਆਂਡੇ ਦੇ ਦਿੰਦੀਆਂ ਨੇ।
ਜੀ। ਹੂੰ। ਜੀ।
ਜੇ ਮੇਰੇ ਆਂਡੇ ਸੇਲ ਹੋ ਜਾਂਦੇ ਨੇ, ਪੰਦਰਾਂ ਰੁਪਏ ਦਾ ਆਂਡਾ ਅਸੀਂ ਵੇਚਦੇ ਹਾਂ।
ਓਕੇ।
ਸਾਨੂੰ ਇਹਨਾਂ ਚੋਂ ਬਾਈ ਪ੍ਰੋਡਕਟ ਹੈਗੀ ਹੈ ਆਮਦਨ।
ਹੂੰ।
ਇਹ ਇਹ ਕੁਛ ਇਹ 'ਚ ਦੇਸੀ ਮੁਰਗੀਆਂ ਨੇ, ਕੁਛ ਕੜਕਨਾਥ ਦੇ ਨੇ ਤੇ ਇਹ ਜਿਹੜੇ ਆਂਡੇ ਦਿੰਦੀਆਂ ਨੇ ਇਹ ਪਿਓਰ ਮਤਲਬ ਦੇਸੀ ਨੇ।
ਜੀ। ਜੀ। ਓਕੇ।
ਜੇ ਆਮ ਅਸੀਂ ਫਾਰਮਾਂ 'ਚ ਦੇਖਦੇ ਹਾਂ ਕਿ ਲਾਲ ਮੁਰਗੀ ਦੇ ਆਂਡੇ, ਗੋਲਡਨ ਮੁਰਗੀ ਦੇ ਆਂਡੇ, ਉਹਨਾਂ ਨੂੰ ਰੰਗ ਕਰਕੇ ਲੋਕ ਬਾਜ਼ਾਰ ਦੇ ਵਿੱਚ ਦੇਸੀ ਕਹਿ ਕੇ ਵੇਚੀ ਜਾਂਦੇ ਨੇ।
ਹੂੰ। ਜੀ।
ਇਹ ਜਿਹਨੂੰ ਕਿਸੇ ਨੂੰ ਕੋਈ ਆਂਡਾ ਮਤਲਬ ਕੋਈ ਸ਼ੱਕ ਹੋਵੇ ਤਾਂ ਉਹ ਆਪਣੇ ਮੁਰਗੀ ਦੇ ਥੱਲੋਂ ਆਪ ਵੀ ਚੱਕ ਕੇ ਲਿਆ ਸਕਦਾ।
ਹੂੰ।
ਇਹ ਕੋਈ ਕਿਤੇ ਦਿੰਦੀ ਹੈ, ਕੋਈ ਕਿਤੇ ਦਿੰਦੀ ਹੈ। ਇਹਨਾਂ ਦਾ ਕੋਈ ਫਿਕਸ ਵੀ ਟਿਕਾਣਾ ਨਹੀਂ, ਕਿਉਂਕਿ ਇੱਕ ਕਿੱਲਾ ਜਗ੍ਹਾ ਇਹਦੇ ਵਿੱਚ ਫਿਰਦੀਆਂ ਰਹਿੰਦੀਆਂ ਨੇ।
ਹੂੰ। ਜੀ, ਕਿਹੜੀ ਕਿਹੜੀ ਨਸਲ ਆ ਜੀ ਇਹਨਾਂ ਦੀ?
ਨਸਲ ਦੱਸਿਆ ਭਾਈ ਤੁਹਾਨੂੰ ਵੀ ਇਹ ਦੇਸੀ ਪਿਓਰ ਦੇਸੀ ਨਸਲ ਹੈ।
ਹੂੰ। ਓਕੇ।
ਇਹ ਜਿਹੜੀ ਆਪਣੇ ਪਹਿਲਾਂ ਘਰਾਂ 'ਚ ਹੁੰਦੀ ਸੀ, ਪਿੰਡਾਂ ਦੇ ਵਿੱਚ ਹੁੰਦੀ ਸੀ, ਇਹ ਉਹ ਨਸਲ ਹੈ, ਇਹਨੂੰ ਦੇਸੀ ਨਸਲ ਹੀ ਕਹਿੰਦੇ ਨੇ।
ਹੂੰ। ਹੂੰ।
ਬਾਕੀ ਇਹ ਪਤਾ ਨਹੀਂ ਆਪਣੇ ਨੂੰ ਯੂਨੀਵਰਸਿਟੀ ਵਾਲਿਆਂ ਨੂੰ ਪਤਾ ਹੋਊਗਾ ਵੀ ਇਹ ਦੇਸੀ ਨਸਲ ਦਾ ਕੀ ਨਾਮ ਹੈ।
ਹੂੰ। ਹੂੰ।
ਜਾਂ ਜਿੱਦਾਂ ਆਪਣੇ ਗਾਂ ਦੇਸੀ ਹੈ, ਮੱਝ ਦੇਸੀ ਹੈ, ਉਸ ਤਰ੍ਹਾਂ ਇਹ ਮੁਰਗੀ ਵੀ ਪਿਓਰ ਦੇਸੀ ਹੈ।
ਓਕੇ।
ਇਹ ਸਾਡੇ ਫੈਮਿਲੀ ਦੇ ਵਿੱਚ ਸਦੀਆਂ ਤੋਂ ਸਾਡੇ ਬਜ਼ੁਰਗ ਰੱਖਦੇ ਆ ਰਹੇ ਨੇ, ਉਸੇ ਤਰ੍ਹਾਂ ਹੀ ਮੈਂ ਰੱਖਦਾ ਆ ਰਿਹਾ। ਇਹਨਾਂ ਦੀ ਦੇਖ ਦੇਖ ਰੇਖ ਮੈਂ।
ਅੱਛਾ ਸਰ, ਮੈਂ ਪੁੱਛਣਾ ਚਾਹੁੰਦੀ ਹਾਂ ਕਿ ਜਿੱਦਾਂ ਕਿ ਤੁਸੀਂ ਡਾਕਟਰੀ ਲਾਈਨ ਚੋਂ ਹਨਾ, ਤੇ ਬਹੁਤ ਸਾਰੇ ਲੋਕ ਨੇ ਜਿਹੜੇ ਪੜ੍ਹੇ ਲਿਖੇ ਨੇ ਪਰ ਨਹੀਂ ਇਦਾਂ ਦੀਆਂ ਚੀਜ਼ਾਂ ਦਾ ਸ਼ੌਂਕ ਹੁੰਦਾ, ਇੱਕ ਸ਼ੌਂਕ ਹੀ ਹੁੰਦਾ, ਤੁਹਾਨੂੰ ਕਿਵੇਂ ਪਿਆ?
ਬੇਟੇ, ਇਸ ਤਰ੍ਹਾਂ ਹੈ, ਇਹ ਸਾਡਾ ਫੈਮਿਲੀ ਦੇ ਸ਼ੁਰੂ ਤੋਂ ਹੀ ਸਾਡੇ ਘਰ ਦੇ ਵਿੱਚ ਡੰਗਰ ਰੱਖੇ ਹੋਏ ਸੀ, ਗਾਵਾਂ ਰੱਖੀਆਂ ਸੀ।
ਜੀ।
ਅਸੀਂ ਸ਼ੁਰੂ ਤੋਂ ਹੀ ਗਾਵਾਂ ਰੱਖਦੇ ਹਾਂ, ਮੁਰਗੀਆਂ ਰੱਖਦੇ ਹਾਂ, ਤੇ ਮੈਨੂੰ ਇਹਨਾਂ ਗਾਵਾਂ ਦਾ ਮੁਰਗੀਆਂ ਦੇ ਨਾਲ ਸ਼ੌਂਕ ਹੈ, ਕਿਉਂਕਿ ਜੋ ਦੁੱਧ ਹੈ ਪਿਓਰ ਦੁੱਧ ਨਹੀਂ ਮਿਲਦਾ ਬਾਜ਼ਾਰ ਦੇ ਵਿੱਚੋਂ।
ਹੂੰ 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 ਬਿਲਕੁਲ ਜੀ।
ਡੰਗਰਾਂ ਨੂੰ ਕੈਦ ਕੀਤਾ ਹੋਇਆ, ਕੈਦ ਕਰਕੇ ਡੰਗਰਾਂ ਨੂੰ ਅਸੀਂ ਆਪਣੀ ਮਰਜ਼ੀ ਨਾਲ ਖਾਣਾ ਪਾਉਂਦੇ ਹਾਂ।
ਹੂੰ ਹੂੰ
ਅੱਗੇ ਜਦੋਂ ਡੰਗਰ ਬਾਹਰ ਚੁੱਕ ਕੇ ਆਉਂਦੇ ਸੀ, ਉਹ ਆਪਣੀ ਮਰਜ਼ੀ ਨਾਲ ਘਾਹ ਖਾਂਦੇ ਸੀਗੇ, ਉਹ ਦੁੱਧ ਪਿਓਰੈਸਟ ਫਾਰਮ ਦਾ ਦੁੱਧ ਹੁੰਦਾ ਸੀ।
ਖਾਂਦੇ ਸੀ, ਹਾਂਜੀ। ਹੂੰ
ਹੁਣ ਕੀ ਹੈ, ਹੁਣ ਡੰਗਰਾਂ ਨੂੰ ਅਸੀਂ ਕੈਦ ਕਰਿਆ ਹੋਇਆ, ਮੁਰਗੀਆਂ ਨੂੰ ਅਸੀਂ ਕੈਦ ਕਰਿਆ ਹੋਇਆ।
ਹੂੰ
ਜਿਹੜਾ ਅਸੀਂ ਇਹ ਭੋਜਨ ਖਾਂਦੇ ਹਾਂ, ਦੁੱਧ ਪੀਂਦੇ ਹਾਂ ਗਾਵਾਂ ਦਾ, ਜਿਹੜਾ ਜਿਹਨੂੰ ਕੈਦ ਕਰਿਆ ਹੋਇਆ, ਉਹ ਦੁੱਧ ਪਿਓਰ ਨਹੀਂ ਹੈ।
ਹੂੰ ਹੂੰ ਬਿਲਕੁਲ ਜੀ।
ਤੇ ਮੇਰੇ ਜਿਹੜੇ ਗਾਈਆਂ ਨੇ, ਇਹ ਘੁੰਮ ਇੱਕ ਵਿੱਘਾ ਕਿੱਲਾ ਜਗ੍ਹਾ, ਇਹਦੇ ਵਿੱਚ ਘੁੰਮਦੀਆਂ ਨੇ, ਮਰਜ਼ੀ ਨਾਲ ਖਾਂਦੀਆਂ ਨੇ।
ਹੂੰ ਹੂੰ
ਮੈਂ ਇਹਨਾਂ ਨੂੰ ਕਦੇ ਰੱਸਾ ਨਹੀਂ ਪਾਉਂਦਾ, ਸਿਰਫ ਚੋਣ ਦੇ ਟਾਈਮ ਤੇ ਦਸ ਮਿੰਟ ਇਹਨਾਂ ਨੂੰ ਮੈਂ ਬੰਨ੍ਹਦਾ।
ਹਾਂਜੀ, ਮੈਂ ਦੇਖਿਆ ਕਿਸੇ ਵੀ ਗਾਈ ਨੂੰ ਤੁਸੀਂ ਬੰਨਿਆ ਨਹੀਂ ਹੋਇਆ, ਸਾਰੀਆਂ ਏਦਾਂ ਹੀ ਬੈਠੀਆਂ।
ਹਾਂ, ਮੁਰਗੀ ਮੁਰਗੀਆਂ ਵੀ ਮੇਰੀਆਂ ਸਾਰੇ ਇਸ ਕਿੱਲੇ ਦੇ ਵਿੱਚ ਸਾਰਾ ਦਿਨ ਘੁੰਮਦੀਆਂ ਨੇ, ਤੇ ਬਿੱਲੀ ਬੁੱਲੀ ਤੋਂ ਅਸੀਂ ਇੰਤਜ਼ਾਮ ਕਰਕੇ ਰੱਖਿਆ।
ਹੂੰ ਹੂੰ ਹੂੰ
ਇੱਕ ਦੋ ਵਾਰ ਬਿੱਲੀ ਨੂੰ ਅਸੀਂ ਕੁੱਟਿਆ ਕੁੱਟਿਆ ਭਜਾ ਤਾ, ਮੁੜ ਕੇ ਨਹੀਂ ਆਉਂਦੀ ਹੈਗੀ।
ਹੂੰ
ਸਾਰਾ ਦਿਨ ਮੁਰਗੀਆਂ ਖੁੱਲੀਆਂ ਰਹਿੰਦੀਆਂ ਨੇ, ਜੀ ਜੰਤ ਖਾਂਦੀਆਂ, ਖੁਰਲੀ ਵਿੱਚ ਨਾਲ ਫਿਰਦੀਆਂ ਨੇ, ਤੇ ਕੋਈ ਪਰਵਾਹ ਨਹੀਂ ਹੈਗੀ।
ਜੀ। ਹੂੰ
ਇਹ purest form of the egg and milk.
ਜੀ। ਕੈਮਰਾਮੈਨ ਨੂੰ ਗੁਜ਼ਾਰਿਸ਼ ਕਰੂੰਗੀ ਕਿ ਇੱਕ ਵਾਰ ਦ੍ਰਿਸ਼ ਜ਼ਰੂਰ ਦਿਖਾਇਆ ਜਾਵੇ ਕਿ ਇਹ ਇੱਕ ਕਿੱਲੇ ਦੇ ਵਿੱਚ ਜਿਹੜੀਆਂ ਗਾਈਆਂ ਤੇ ਮੁਰਗੇ ਇੱਥੇ ਹੀ ਜਿਹੜੇ ਆਰਾਮ ਦੇ ਨਾਲ ਆਪਣੀ ਮਰਜ਼ੀ ਦੇ ਨਾਲ ਜਿੱਥੇ ਜਾਣਾ ਜਿੱਥੇ ਬੈਠਣਾ ਬੈਠਦੇ ਨੇ, ਜੋ ਖਾਣਾ ਪੀਣਾ ਉਹ ਖਾਂਦੇ ਨੇ, ਇਹਨਾਂ ਨੂੰ ਬਿਲਕੁਲ ਵੀ ਕੈਦ ਨਹੀਂ ਕੀਤਾ ਹੋਇਆ। ਇਹ ਦਰਸ਼ਕੋ ਇੱਕ ਸ਼ੌਂਕ ਹੀ ਹੁੰਦਾ ਤੇ ਤੁਸੀਂ ਦੇਖ ਸਕਦੇ ਹੋ ਕਿ ਗਾਈਆਂ, ਮੁਰਗੇ, ਮੁਰਗੀਆਂ ਕਿੰਨੇ ਆਰਾਮ ਦੇ ਨਾਲ ਬੈਠ ਰਹੇ ਬੈਠੀਆਂ ਨੇ ਤੇ ਆਪਣਾ ਖਾਣਾ ਪੀਣਾ ਖਾ ਰਹੀਆਂ ਨੇ। ਵੀਡੀਓ ਸਰ, ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਕਿ ਜਿਹੜਾ ਬੰਦਾ ਅਫੋਰਡ ਕਰ ਸਕਦਾ ਉਹ ਦੁੱਧ ਅਗਰ ਪੀਣ ਦਾ ਸ਼ੌਂਕ ਹੈ ਤਾਂ ਉਹਨੂੰ ਆਪਣੇ ਡੰਗਰ ਰੱਖਣੇ ਚਾਹੀਦੇ ਨੇ।
ਜੀ।
ਉਹਨੂੰ ਅਗਰ ਆਂਡਾ ਖਾਣਾ ਸ਼ੌਂਕ ਹੈ ਤਾਂ ਆਪਣੇ ਕੋਠੇ ਦੇ ਉੱਤੇ ਮੁਰਗੀਆਂ ਰੱਖ ਲਵੇ, ਚਾਰ ਤੋਂ ਪੰਜ ਸੱਤ ਮੁਰਗੀਆਂ ਆਪਣੀਆਂ ਰੱਖੇ। ਤੇ ਇਹ ਅਸਲੀ ਜੀਵਨ ਹੈ। ਆਪਾਂ ਜਿਹੜਾ ਜੀਵਨ ਮਿਲਿਆ ਇਹ ਬਹੁਤ ਵਡਮੁੱਲਾ ਜੀਵਨ ਹੈ, ਇਹਨੂੰ ਚੱਜ ਨਾਲ ਜਿਉਣਾ ਚਾਹੀਦਾ, ਚੱਜ ਨਾਲ ਵਧੀਆ ਫਾਰਮ ਦੇ ਵਿੱਚ ਵਧੀਆ ਪਿਓਰ ਭੋਜਨ ਖਾਣਾ ਚਾਹੀਦਾ।
ਜੀ ਜੀ।
ਤੇ ਮੈਂ ਤਾਂ ਇਹੀ ਕਹਾਂਗਾ ਸਾਰੇ ਲੋਕਾਂ ਨੂੰ ਕਿ ਵਧੀਆ ਭੋਜਨ ਖਾਣ ਦਾ ਇੱਕੋ ਹੀ ਤੁਹਾਡੇ ਕੋਲ ਸਾਧਨ ਹੈ। ਅਗਰ ਤੁਸੀਂ ਪੰਜ ਚਾਰ ਬਿਸਵੇ ਥਾਂ ਤੁਹਾਡੇ ਕੋਲ ਹੈਗਾ, ਉਹਦੇ ਵਿੱਚ ਇੱਕ ਗਾਂ ਰੱਖੋ ਤੇ ਉਹਦੇ ਪੰਜ ਸੱਤ ਮੁਰਗੀਆਂ ਰੱਖੋ। ਉਹ ਮੁਰਗੀਆਂ ਤੁਹਾਡੀਆਂ ਜਿਹੜਾ ਕਾਊ ਡੰਗ ਹੋਊਗਾ, ਕਾਊ ਦਾ ਗੋਹਾ ਹੋਊਗਾ, ਉਹਦੇ ਵਿੱਚੋਂ ਜੀ ਜੰਤ ਖਾ ਕੇ ਤੁਹਾਨੂੰ ਉਹਨਾਂ ਨੇ ਆਂਡਾ ਦੇਣਾ, ਉਹ ਆਂਡਾ ਵੀ ਬੜਾ ਪੌਸ਼ਟਿਕ ਹੋਊਗਾ।
ਹੂੰ ਜੀ।
ਤੇ ਮੈਂ ਇਹੀ ਕਹਿੰਦਾ ਵੀ ਵਧੀਆ ਇਹੀ ਜੀਵਨ ਹੈ ਕਿ ਨੈਚੁਰਲ ਜੀਵਨ ਬੰਦੇ ਨੂੰ ਜਿਉਣਾ ਚਾਹੀਦਾ, ਨੈਚੁਰਲ ਖਾਣਾ ਖਾਣਾ ਚਾਹੀਦਾ।
ਸੋ ਦਰਸ਼ਕੋ, ਅਗਰ ਤੁਸੀਂ ਵੀ ਬਿਮਾਰੀਆਂ ਠਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਸ਼ੁੱਧ ਖਾਣਾ ਪੀਣਾ, ਦੁੱਧ, ਆਂਡਾ, ਲੱਸੀ ਖਾਣਾ ਪੀਣਾ ਚਾਹੁੰਦੇ ਹੋ, ਤਾਂ ਤੁਸੀਂ ਵੀ ਆਪਣੇ ਘਰਾਂ ਦੇ ਵਿੱਚ ਡੰਗਰ, ਗਾਈਆਂ ਤੇ ਮੁਰਗੇ ਵਗੈਰਾ ਰੱਖੋ ਤਾਂ ਜੋ ਤੁਸੀਂ ਵੀ ਬਿਮਾਰੀਆਂ ਤੋਂ ਬਚ ਸਕੋ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।